ਸਾਡੇ ਬਹੁਤ ਹੀ ਸਤਿਕਾਰਯੋਗ ਉੱਘੇ ਸਮਾਜ ਸੇਵਕ ਹਰਦੀਪ ਸਿੰਘ ਜੀ Nasrali, ਜਿਹੜੇ ਕਿ ਪਿੰਡਾਂ, ਸ਼ਹਿਰਾਂ, ਕਸਬਿਆਂ ਵਿੱਚ ਜਾ ਕੇ ਹੋਕਾ ਦੇ ਰਹੇ ਨੇ ਕਿ ਵਾਤਾਵਰਨ ਨੂੰ ਬਚਾਉਣ ਦੇ ਲਈ, ਪ੍ਰਦੂਸ਼ਣ ਰਹਿਤ ਬਚਾਉਣ ਲਈ ਹਰ ਇੱਕ ਇਨਸਾਨ ਆਪਣਾ ਇਖਲਾਕੀ ਫਰਜ਼ ਤੇ ਧਰਮ ਸਮਝਦਾ ਹੋਇਆ ਇੱਕ ਇੱਕ ਰੁੱਖ ਲਗਾ ਕੇ ਸੇਵਾ ਤੇ ਸੰਭਾਲ ਕਰੇ। ਅਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਤੋਂ, ਇਲਾਕਾ ਨਿਵਾਸੀਆਂ ਤੇ ਸ਼ਹੀਦ ਊਧਮ ਸਿੰਘ ਪ੍ਰਬੰਧਕ ਕਮੇਟੀ ਇਸਰੋ, ਲੱਕੀ ਮੋਟਰਜ਼ ਔਰ ਚੀਮਾ ਮੋਟਰਜ਼ ਵੱਲੋਂ ਔਰ ਪੰਚਾਇਤਾਂ ਵੱਲੋਂ ਇਹ ਪੁਰਜ਼ੋਰ ਮੰਗ ਕਰਦੇ ਆ ਕਿ ਜਿਨ੍ਹਾਂ ਵੱਲੋਂ ਇਹ ਤਹੱਈਆ ਕੀਤਾ ਹੋਇਆ, ਪ੍ਰਣ ਕੀਤਾ ਹੋਇਆ, ਉਹਨਾਂ ਦਾ ਹੌਸਲਾ ਬੁਲੰਦ ਕਰਨ ਲਈ ਸਰਦਾਰ ਹਰਦੀਪ ਸਿੰਘ ਜੀ Nasrali.